ਕੋਈ ਆਪਣਾ ਚੈਨਲ ਫਰਿੱਜਾਂ ਦੇ ਵਿੱਚ ਵੀ ਆਉਣ ਲੱਗ ਗਿਆ ਏ, ਆਪਣਾ ਆਲਟੋ ਅੱਠ ਸੌ ਵਾਲਾ ਚੈਨਲ ਆਹ ਦੇਖ ਲਓ।
ਆਪ ਲਾਇਆ ਜੋ ਕਿ ਆਪ ਲਗਾਇਆ ਗਿਆ ਹੈ।
ਜੋ ਕਿ ਆਪ ਨਹੀਂ, ਉਹਨਾਂ ਨੇ ਇੱਥੇ ਲਾਇਆ ਪਿਆ ਸੀ ਆਪ। ਓਏ ਬੈਕ ਹੋ। ਆਹ ਦੇਖੋ ਫਰਿੱਜਾਂ ਦੇ ਵਿੱਚ, ਫਰਿੱਜ ਦੇ ਅੰਦਰ ਵੀਡੀਓ ਚੱਲਣ ਡਈ ਆ ਮੇਰੀ। ਵੱਡੀ ਵੀਡੀਓ, ਲੌਂਗ ਵੀਡੀਓ ਲਾਏ ਮੈਂ।
ਲੌਂਗ ਵੀਡੀਓ ਚੱਲੀ ਜਾਵੇ, ਚੱਲੀ ਜਾਵੇ।
ਆਹ ਦੇਖੋ ਥਾਰਾ ਬਾਈ, ਥਾਰਾ ਬਾਈ, ਥਾਰੇ ਬਾਈ ਕੀ ਵੀਡੀਓਜ਼ ਟੌਪ ਮੇ ਪੂਰੀ ਓਕੇ ਰਿਪੋਰਟ, ਪੂਰੀ ਓਕੇ ਰਿਪੋਰਟ। ਆਏ ਫਰਿੱਜ ਲੈਣੇ ਕਿ ਉਹਨਾਂ ਨੇ ਮੇਰੀ ਫੋਟੋ ਕੱਢ ਕੇ ਦੱਸ ਦਿੱਤੀ, ਕਹਿੰਦੇ ਸਰ ਹਾਂਜੀ
ਐਵੇਂ ਨਹੀਂ
ਥੋੜੀ ਦੇਰ ਤੱਕ, ਥੋੜੀ ਦੇਰ ਤੱਕ ਬੀਮਰ ਲੈਣ ਲੱਗੇ ਆਂ ਜੀ, ਤਾਂ ਕਰਕੇ ਇੱਥੇ ਲਿਮਟ ਪਾਉਣ ਆਏ ਗੱਡੀ ਦੀ। ਫਰਿੱਜਾਂ ਉਹਨਾਂ ਨੇ ਫਰਿੱਜਾਂ ਤੇ ਸਾਡਾ ਨਾਮ ਲਾਇਆ ਪਿਆ ਸੀ, ਫੋਟੋ ਲਾਈ ਪਈ ਸੀ। ਇੱਧਰ ਚੈੱਕ ਕਰਦੇ ਰਹੇ ਭਰਾ ਦੀ ਡਾਕੂ ਲੁੱਕ, ਡਾਕੂ ਲੁੱਕ। ਹੁਣ ਫਰਿੱਜਾਂ ਨਹੀਂ ਵਿਕਣੀਆਂ, ਮੇਰੀ ਫੋਟੋ ਇੱਥੇ ਲੱਗੀ। ਹਾਂਜੀ ਹਾਂਜੀ, ਚੈੱਕ ਕਰੋ ਭਰਾ, ਤੁਹਾਡਾ ਭਰਾ, ਤੁਹਾਡਾ ਤੁਹਾਡਾ ਭਰਾ ਭਰਾ ਭਰਾ, ਤੁਹਾਡਾ ਭਰਾ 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 ਭਰਾ, ਕੀ ਕਰਦੇ ਵੇ ਭਰਾ? ਬਾਬਾ ਓਕੇ ਰਿਪੋਰਟ ਆ, ਗੱਲਬਾਤ ਐਂਡ ਪੂਰੀ ਬਾਸ਼ੀ ਹੋਣ ਡਈ, ਪੂਰੀ ਬਾਸ਼ੀ ਆ। ਚੈੱਕ ਕਰੋ ਮਨਾਲੀ ਦਾ ਡੈਵਰਾ, ਭਰਾ ਤੁਹਾਡਾ ਮਨਾਲੀ ਪਹੁੰਚਿਆ ਪਿਆ ਇੱਥੇ ਫਰਿੱਜਾਂ ਦੇ ਵਿੱਚ ਮਨਾਲੀ। ਆ ਦੇਖ ਲਓ ਸਾਰੇ ਮਾਹੌਲ ਦੇ ਵਿੱਚ, ਆ ਸਾਰੇ ਮਾਹੌਲ ਚਾਲ ਦੇ ਵਿੱਚ ਭਰਾ ਤੁਹਾਡਾ ਮਨਾਲੀ। ਇੱਧਰ ਬੀਮਰ ਦੀ ਡੀਲ ਚੱਲਣ ਡਈ ਆ।
ਇੰਨੇ ਦੀ ਲਿਮਟ ਆਉਂਦੀ ਬਸ।
ਕੋਈ ਨਹੀਂ, ਤਿਹੱਤਰ ਲੱਖ ਬਹੁਤ ਆ। ਚਲੋ ਮਿਲਦੇ ਆ ਜੀ, ਬੰਦ।